ਦੋਸਤੋ, ਪਿੰਡ ਫਤਿਹਗੜ੍ਹ ਪੰਜ ਗਰਾਈਆਂ, ਸੰਗਰੂਰ ਜ਼ਿਲ੍ਹੇ ਦਾ ਪਿੰਡ, ਨੇੜੇ ਸੰਦੌੜ ਤੇ ਦੂਜੇ ਪਾਸੇ ਸ਼ੇਰਗੜ੍ਹ ਰਹਿ ਜਾਂਦਾ। ਜਿਹੜੇ ਘਰ ਚੋਂ ਵੀਡੀਓ ਬਣਾ ਰਿਹਾ, ਬਾਈ ਹੋਰੀ ਵਪਾਰ ਦਾ ਕੰਮ ਕਰਦੇ ਆ ਤੇ ਵੈਸੇ ਇਹਨਾਂ ਕੋਲ ਦੁੱਧ ਤੇ ਲਾਏ ਵੇ ਪਸ਼ੂ ਵੀ ਬਹੁਤ ਹੈ। ਵੀਹ ਮੱਝਾਂ ਬਾਈ ਕਹਿੰਦਾ ਦੁੱਧ ਤੇ ਰੱਖਦੇ ਆ ਚੰਗੀਆਂ ਚੰਗੀਆਂ। ਪਰ ਜਿਹੜੀ ਅੱਜ ਦੀ ਵੀਡੀਓ ਹੈ ਵਿਕਰੀ ਵਾਲੇ ਪਸ਼ੂਆਂ ਦੇ ਵਿੱਚੋਂ ਇੱਕ ਤਾਂ ਇਹ ਝੋਟੀ ਵਿਕਾਊ ਹੈ, ਤੋਰ ਕੇ ਦਿਖਾਊਂਗਾ ਸ਼ਾਰਟ ਵੀਡੀਓ ਦੇ ਵਿੱਚ ਹੀ। ਇੱਕ ਇਹ ਹੋਣੀ ਸੂਈ ਹੈ, ਘਰੇ ਰੱਖੀ ਹੋਈ ਦੁੱਧ ਤੇ ਲੱਗੀ ਵੀ ਝੋਟੀ, ਦੂਜਾ ਸੂਆ ਸੂਪੀ, ਤੇ ਇੱਕ ਮੱਝ ਉਸ ਵੀਡੀਓ 'ਚ ਦਿਖਾਈ ਹੈ ਜਿਹੜੀ ਵਿਕ ਗਈ ਹੈ। ਸੋ ਮੇਨ ਸ਼ਾਰਟ ਵੀਡੀਓ ਇੱਕ ਝੋਟੀ ਦੀ ਹੈ, ਤੁਹਾਨੂੰ ਤੋਰ ਕੇ ਦਿਖਾਉਣੇ ਆ। ਪੰਜ ਚਾਰ ਦਿਨ ਲੈਂਦੀ ਹੈ ਦੋਸਤੋ। ਪਹਿਲੇ ਸੂਏ ਦੁੱਧ ਇਹਨੇ ਵੀ ਸੋਹਣਾ ਦਿੱਤਾ, ਦੂਜਾ ਸੂਆ ਝੋਟੀ ਨਗੀਨਾ ਹੀ ਹੈ, ਬਹੁਤ ਸੋਹਣੀ ਹੈ, ਜੈਡ ਬਲੈਕ ਬਿਲਕੁਲ ਤੇ ਕੁੰਡੇ ਸਿੰਗਾਂ ਦੀ। ਤੁਸੀਂ ਇਹਦਾ ਹਵਾਨਾ ਦੇਖ ਸਕਦੇ ਹੋ। ਸ਼ਾਰਟ ਵੀਡੀਓ 'ਤੇ ਪੂਰੀ ਵੀਡੀਓ ਦੀ ਵੇਟ ਕਰਿਓ ਜੇ, ਚੈਨਲ ਤੇ ਚਲਾਵਾਂਗੇ। ਰੇਟ ਵੀ ਜਿਹੜਾ ਉਹ ਉਸ ਵੀਡੀਓ 'ਚ ਤੁਹਾਨੂੰ ਸੁਣਨ ਨੂੰ ਮਿਲੂਗਾ। ਧੰਨਵਾਦ ਸ਼ਾਰਟ ਵੀਡੀਓ ਦੇਖਣ ਵਾਸਤੇ।